ਲਲਿਤ ਜੀ ਕਹਿ ਰਹੇ ਨੇ ਕਿ ਸੈਂਟਰ ਗਵਰਨਮੈਂਟ ਨੇ stock market ਤੇ ਲੰਬੇ ਅਰਸੇ ਤੇ ਛੋਟੇ ਅਰਸੇ ਦੇ ਮੁਨਾਫੇ ਤੇ ਟੈਕਸ ਰੇਟ ਵਧਾ ਦਿੱਤਾ ਹੈ।
ਜੀ।
ਸੋਨੇ ਦੇ ਮੁਨਾਫੇ ਤੇ ਵੀ ਉਹਨਾਂ ਨੇ ਕਾਫੀ ਟੈਕਸ ਤੇ ਪ੍ਰਾਪਰਟੀ ਤੇ ਇੰਡੈਕਸ ਤੇ ਵੀ।
ਦੇਖੋ, ਸ਼ੇਅਰ ਬਾਜ਼ਾਰ ਦਾ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਆਮ ਤੌਰ ਤੇ ਜਿਹੜਾ ਬਜਟ ਇਜਲਾਸ ਹੁੰਦਾ, ਉਸ ਤੋਂ ਬਾਅਦ ਸ਼ੇਅਰ ਬਾਜ਼ਾਰ ਚੜ੍ਹਦਾ ਹੈ।
ਜੀ।
ਜਿਹੜਾ ਐਤਕੀ ਬਜਟ ਆਇਆ, ਉਹਦੇ ਬਾਅਦ ਸ਼ੇਅਰ ਬਾਜ਼ਾਰ ਜਿਹੜਾ ਦੋ ਤਿੰਨ ਦਿਨ ਲਗਾਤਾਰ ਡਿੱਗਿਆ, ਉਹਦਾ ਇੱਕ ਵੱਡਾ ਕਾਰਨ ਇਹੀ ਸੀਗਾ।
ਜੀ ਜੀ। ਹੂੰ ਹੂੰ।
ਇਹਨੂੰ ਬੋਲਦੇ ਕੈਪੀਟਲ ਗੇਨ ਟੈਕਸ।
ਜੀ।
ਇਹ ਇਹਨਾਂ ਨੇ ਕਰ ਦਿੱਤਾ, ਜਿੱਦਾਂ ਇਹਨਾਂ ਨੇ ਭਾਈ ਸਾਹਿਬ ਹੋਰਾਂ ਨੇ ਕਿਹਾ ਕਿ ਇੱਕ ਦਸ ਤੋਂ ਪੰਦਰਾਂ ਕਰ ਦਿੱਤਾ, ਸ਼ਾਇਦ ਇੱਕ ਵੀਹ ਪਰਸੈਂਟ ਤੱਕ ਕਰ ਦਿੱਤਾ, ਯਾਨੀ ਇਹਨਾਂ ਦੋਨਾਂ ਨੂੰ ਹੀ ਵਧਾ ਦਿੱਤਾ।
ਹੂੰ। ਜੀ।
ਤਾਂ ਜਦੋਂ ਹੁਣ ਦੇਖੋ ਇਹ ਵਧਾਇਆ ਗਿਆ ਨਾ, ਤਾਂ ਉਸ ਤੋਂ ਬਾਅਦ ਜਿਹੜੀ ਰੁਚੀ ਹੁੰਦੀ ਆ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਆ ਕਿ ਅੱਜ ਪੇਂਡੂ ਬੰਦੇ ਵੀ ਜਿਹੜੇ ਆ ਉਹ ਸ਼ੇਅਰ ਬਾਜ਼ਾਰ 'ਚ ਜਾ ਰਹੇ ਆ।
ਜੀ। ਜਾ ਰਿਹਾ, ਬਿਲਕੁਲ।
ਹੁਣ ਇਹਦੇ ਵਿੱਚ ਵੀ ਇੱਕ ਪੰਗਾ ਹੈ। ਚਲੋ ਇਹਨਾਂ ਨੇ ਜਿਹੜਾ ਅਜਿਹਾ ਕੀਤਾ, ਹੋ ਸਕਦਾ ਮੇਰੀ ਜਾਚੇ ਵੀ ਤੁਹਾਡੀ ਜਾਚੇ ਵੀ ਕਿ ਟੈਕਸ ਵਧਾਉਣ ਵਾਸਤੇ, ਰੈਵਨਿਊ ਵਧਾਉਣ ਵਾਸਤੇ, ਬਟ ਇੱਕ ਪ੍ਰੋਬਲਮ ਹੋਰ ਵੀ ਆ ਇੰਡੀਆ 'ਚ।
ਜੀ। ਜੀ।
ਪ੍ਰੋਬਲਮ ਇਹ ਆ ਕਿ ਬੈਂਕਾਂ 'ਚ ਜਿਹੜੀ ਸੇਵਿੰਗ ਅੱਗੇ ਹੁੰਦੀ ਸੀਗੀ, ਪਈ ਹੁੰਦੀ ਸੀ, ਉਹ ਘਟ ਰਹੀ ਆ।
ਜੀ ਜੀ। ਹੂੰ।
ਇਹ ਔਨ ਰਿਕਾਰਡ ਮੰਨੇ ਨੇ ਜਿਹੜੇ ਫਾਈਨੈਂਸ ਮਿਨਿਸਟਰ ਹੈ ਬੀਬੀ ਸੀਤਾਰਮਨ ਜੀ।
ਜੀ ਜੀ।
ਤਾਂ ਉਹ ਜਿਹੜਾ ਨਿਕਲ ਕੇ ਪੈਸਾ ਹੈ ਉਹ ਜਾ ਰਿਹਾ ਸ਼ੇਅਰ ਬਾਜ਼ਾਰ 'ਚ, ਕਿਉਂਕਿ ਰਿਟਰਨ ਅੱਛਾ ਮਿਲ ਰਿਹਾ।
ਹੂੰ ਹੂੰ। ਜੀ।
ਇਹਨਾਂ ਨੇ ਸੋਚਿਆ ਕਿ ਇਹਨੂੰ ਟੈਕਸ ਨੂੰ ਵਧਾਓ ਤਾਂ ਕਿ ਬੈਂਕ ਦੇ ਵਿੱਚ ਪੈਸਾ ਵੀ ਜਿਹੜਾ ਇੱਕ ਬੈਲੈਂਸ ਰੱਖੇ, ਤਵਾਜ਼ਨ ਰੱਖੇ, ਕਿਉਂਕਿ ਬੈਂਕਿੰਗ ਸੈਕਟਰ ਵੀ ਤਾਂ ਚੱਲਣਾ ਚਾਹੀਦਾ ਹੈ ਨਾ।
ਜੀ।
ਸੋ ਇਹਦੇ ਪਿੱਛੇ ਮਨਸ਼ਾ ਜਿਹੜੀ ਹੈ, ਪੈਸਾ ਤਾਂ ਕਮਾਉਣਾ ਹੀ ਆ ਸਰਕਾਰ ਨੇ, ਤਾਂ ਕਿਤੇ ਨਾ ਕਿਤੇ ਉਹ ਸੇਵਿੰਗ ਜਿਹੜੀ ਹੈ ਉਹਦਾ ਤਵਾਜ਼ਨ ਰੱਖਣ ਵਾਸਤੇ ਵੀ ਹੈ, ਕਿਉਂਕਿ ਅੱਜ ਕੱਲ ਹਰੇਕ ਬੰਦਾ ਆਪਣੀ ਤਨਖਾਹ ਚੋਂ, ਆਪਣੀ ਸੇਵਿੰਗ ਚੋਂ ਜ਼ਿਆਦਾਤਰ ਮੈਂ ਦੇਖਿਆ ਕਿ ਉਹ ਸਟਾਕ ਦੇ ਵਿੱਚ ਹੀ ਕਹਿ ਲਓ ਕਿ ਲਾਉਣ 'ਚ ਦਿਲਚਸਪੀ ਰੱਖਦਾ ਹੈ।
ਜੀ ਜੀ। ਜੀ ਜੀ ਜੀ।
ਜੀ, ਇਹ ਮੇਰਾ ਵਿਅਕਤੀਗਤ ਕਹਿ ਲਓ ਕਿ ਇਹ ਚੀਜ਼ਾਂ ਨੂੰ ਸਮਝਣ ਦਾ ਨਜ਼ਰੀਆ ਹੈ।
ਜੀ।
ਹੋ ਸਕਦਾ ਮੈਂ ਗਲਤ ਕਹਿ ਰਿਹਾ ਹੋਵਾਂ ਤੁਹਾਡੀ ਨਜ਼ਰ ਦੇ ਵਿੱਚ, ਪਰ ਮੈਨੂੰ ਤਾਂ ਇਉਂ ਲੱਗਿਆ ਕਿ ਸਾਰਾ ਕੁਝ ਇਸੇ ਤਰ੍ਹਾਂ ਹੀ ਕੀਤਾ ਜਾ ਰਿਹਾ ਹੈ ਕਿ ਬਾਈ ਇਹ ਜਿਹੜਾ ਉਧਰ ਨੂੰ ਇਨਵੈਸਟ ਹੋ ਰਿਹਾ ਸ਼ੇਅਰ ਬਾਜ਼ਾਰ ਦੇ ਵਿੱਚ, ਤਾਂ ਇਹਨੂੰ ਥੋੜਾ ਰੋਕਿਆ ਜਾਵੇ।
ਜੀ ਜੀ। ਜੀ।
ਦੂਜੀ ਗੱਲ, ਮਾੜਾ ਨਹੀਂ ਹੈ ਇਨਵੈਸਟਮੈਂਟ, ਮਾੜਾ ਨਹੀਂ ਹੈ, ਪਰ ਇੱਕ ਗੱਲ ਇਹ ਕਿ ਥੋੜਾ ਜੇ ਤੁਹਾਡਾ ਬੈਕਅਪ ਹੈਗਾ ਤੇ ਇੱਧਰ ਪੈਸਾ ਇਨਵੈਸਟ ਕਰਿਓ।
ਜੀ ਬਿਲਕੁਲ।
ਇਹ ਇਸ ਵੇਲੇ ਬਬਲ ਚੱਲ ਰਿਹਾ, ਕਿਤੇ ਇਹ ਨਾ ਹੋਵੇ ਕਿ ਸਾਰਾ ਕੁਝ ਹੀ ਉੱਥੇ ਲਾ ਕੇ ਬਹਿ ਜਾਓ।
ਹੂੰ। ਜੀ।
ਥੋੜਾ ਬੈਕਅਪ ਰੱਖ ਲਿਓ। ਮੈਂ ਵੀ ਥੋੜੀ ਬਹੁਤੀ ਸਮਝ ਰੱਖਦਾ, ਤੇ ਇਹ ਸਮਝ ਰੱਖਣੀ ਕੋਈ ਰਾਕਟ ਸਾਇੰਸ ਨਹੀਂ ਹੈ।
ਜੀ ਜੀ।
ਥੋੜਾ ਪੜ੍ਹੋਗੇ ਤਾਂ ਸਮਝੋਗੇ ਤੇ ਬਿਹਤਰ ਤਰੀਕੇ ਨਾਲ ਬੰਦਾ ਜਿਹੜਾ ਉਹ ਜਾਣ ਲੈਂਦਾ।
ਜੀ।
ਪਰ ਮੈਂ ਇਹ ਸਲਾਹ ਦੇਵਾਂਗਾ ਕਿ ਇੰਡੀਆ ਦਾ ਜਿਹੜਾ ਸ਼ੇਅਰ ਬਾਜ਼ਾਰ ਹੈ, ਰਿਟਰਨ ਮਿਲਦਾ ਰਹੇਗਾ ਜੇ ਪੂਰੀ ਦੁਨੀਆ ਦੇ ਵਿੱਚ ਕੋਈ ਵੱਡਾ ਕਾਂਡ ਨਹੀਂ ਹੋ ਜਾਂਦਾ।
ਜੀ ਬਿਲਕੁਲ।
ਬਟ ਇਹ ਨਹੀਂ ਹੈ ਕਿ ਸਾਰਾ ਕੁਝ, ਕਿਉਂਕਿ ਇਸ ਤਰ੍ਹਾਂ ਦਾ ਬਬਲ ਜਿਹੜਾ ਬਣਦਾ ਹੈ ਨਾ ਇੱਕ ਵਾਰੀ, ਤਾਂ ਫਿਰ ਕਈ ਵਾਰ ਮਾਰ ਕੇ ਵੀ ਰੱਖ ਦਿੰਦਾ।
ਬਿਲਕੁਲ, ਇਹ ਜਾਣਕਾਰੀ ਤੋਂ ਬਿਨਾਂ ਬਹੁਤ ਰਿਸਕੀ ਜਿਹੜਾ ਕੰਮ ਹੈ ਜੀ ਇਹ।
ਤੁਸੀਂ ਦੇਖਿਆ ਹੋਣਾ, ਹਾਂਜੀ, ਤੁਸੀਂ ਦੇਖਿਆ ਹੋਣਾ ਕਿ ਉਹ ਜਦੋਂ ਆਏ ਸੀਗੇ ਸਰਵੇਖਣ, ਤਾਂ ਉਦੋਂ ਬਾਅਦ ਕੀ ਹੋਇਆ ਸੀਗਾ?
ਜੀ।
ਸਰਵੇਖਣ ਆਏ ਸੀਗੇ ਤਾਂ ਬਾਜ਼ਾਰ ਕਿੰਨਾ ਚੜਿਆ ਸੀਗਾ, ਪਰ ਬਾਅਦ ਦੇ ਵਿੱਚ ਇੱਕੋ ਦਿਨ 'ਚ, ਇੱਕੋ ਝਟਕੇ 'ਚ ਹੀ ਮੇਰੇ ਖਿਆਲ ਦੇ ਨਾਲ ਕਈ ਲੱਖ ਕਰੋੜ ਰੁਪਈਆ ਜਿਹੜਾ ਇਨਵੈਸਟਰਸ ਦਾ ਡੁੱਬ ਗਿਆ ਸੀਗਾ।
ਹੂੰ। ਬਿਲਕੁਲ। ਜੀ ਜੀ ਦਰਸ਼ਕਾਂ ਨੂੰ ਬੇਨਤੀ ਹੈ ਕਿ ਤੁਸੀਂ ਤਾਂ ਵਿਸ਼ ਕਰਤੀ ਹੈ ਮਿੰਟੂ ਜੀ ਨੂੰ, ਤੇ ਪ੍ਰੋਗਰਾਮ ਨੂੰ ਹੋਰ ਸੱਜਣਾਂ ਤੱਕ ਵੀ ਪਹੁੰਚਾ ਦਿਓ ਤਾਂ ਕਿ ਹੋਰ ਵਿਸ਼ੇਸ ਵੀ ਆ ਜਾਣ।
ਜੀ। ਹਾਂਜੀ ਹਾਂਜੀ, ਇਹ ਸਾਡੀ ਵਿਸ਼ ਹੈ ਭਾਈ, ਇਹ ਸਾਡੀ ਵਿਸ਼ ਹੈ, ਕੋਈ ਗੱਲ ਨਹੀਂ ਮਰਜ਼ੀ।
ਸਾਡੀ ਵਿਸ਼ ਵੀ ਹੈ ਤੇ ਮਿੰਟੂ ਜੀ ਨੂੰ ਵੀ ਹੋਰ ਮਿੱਤਰ ਅੱਜ ਵਿਸ਼ ਕਰ ਦੇਣ ਫਿਰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਦੇਖੋ ਸੁਖਮ ਜੀ, ਇਹਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ, ਪ੍ਰੋਗਰਾਮ ਜਿਹੜੇ ਆ ਉਹ ਹਮੇਸ਼ਾ ਅਪ ਡਾਊਨ ਨਾਲ ਹੀ ਚੱਲਦੇ ਹੁੰਦੇ ਆ।
ਜੀ ਜੀ ਜੀ
ਇਹ ਇਦਾਂ ਦੇ ਸਮੇਂ ਅਸੀਂ ਬਹੁਤ ਦੇਖੇ ਆ, ਪ੍ਰੋਗਰਾਮ ਡਾਊਨ ਵੀ ਹੁੰਦੇ ਆ, ਰੀਚ ਦੇ ਹਿਸਾਬ ਨਾਲ ਤਾਂ ਵੀ ਜਾਂਦੇ ਆ। ਕੋਈ ਗੱਲ ਨਹੀਂ, ਇੱਧਰ ਜ਼ਿਆਦਾ ਫਿਕਰ ਨਾ ਕਰਿਆ ਕਰੋ। ਤੁਸੀਂ ਆਪਣੀ ਮਤਲਬ ਕਿ ਜੋ ਤੁਹਾਡੀ ਪੇਸ਼ਕਾਰੀ ਆ ਜਾਂ ਜੋ ਜੋ ਤੁਸੀਂ ਕਰ ਸਕਦੇ ਹੋ ਉਹਦੇ ਤੇ ਵਰਕਆਊਟ ਕਰੋ, ਬਾਕੀ ਦਰਸ਼ਕਾਂ ਤੇ ਛੱਡ ਦਿਓ, ਲੋਕਾਂ ਤੇ ਛੱਡ ਦਿਓ ਕੀ ਉਹ ਸੋਚਣਾ ਚਾਹੁੰਦੇ ਆ, ਕੀ ਉਹ ਸਮਝਣਾ ਚਾਹੁੰਦੇ ਆ।
ਜੀ ਬਿਲਕੁਲ ਬਿਲਕੁਲ। ਜੀ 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 ਬਿਲਕੁਲ।